ਹਜ਼ਾਰ ਤੇਰਾਂ ਤੋਂ ਕੰਮ ਰੁਕਿਆ ਹੋਇਆ ਸੀ, ਪ੍ਰਧਾਨ ਬਦਲਦੇ ਰਹੇ ਨੇ, ਆਉਂਦੇ ਜਾਂਦੇ ਰਹੇ ਤੇ
ਸਾਰੀ ਪੂਰੀ ਟੀਮ ਨੇ ਕੋਸ਼ਿਸ਼ ਕਰਕੇ ਇਹਦਾ ਕੰਮ ਚਾਲੂ ਕੀਤਾ ਤੇ ਇਹਨੂੰ ਬਹੁਤ ਜਲਦੀ ਛੇ ਮਹੀਨੇ ਦੇ ਵਿੱਚ ਵਿੱਚ ਅਸੀਂ ਕੰਪਲੀਟ ਕਰਕੇ ਲੋਕਾਂ ਲਈ ਤਿਆਰ ਕਰ ਦਾਂਗੇ। ਇਹੋ ਜਿਹੇ ਨੇ ਜਿਹੜੇ ਸਾਨੂੰ ਇਹ ਕਹਿ ਰਹੇ ਨੇ ਵੀ ਤੁਹਾਨੂੰ ਦੋ ਕਿੱਲੇ ਜਗ੍ਹਾ ਪਿੱਛੇ ਲੈ ਕੇ ਹੋਰ ਦੇ ਦਿੰਦੇ ਆ। ਇਸ ਤੋਂ ਬਾਅਦ ਸਾਡਾ ਜੋ ਅਗਲਾ ਟਾਰਗੇਟ ਆ, ਬੜਾ ਚੌਂਕ ਆ, ਜਿਹਨੂੰ ਕਿ ਬਹੁਤ ਬੁਰਾ ਹਾਲ ਆ ਉਹਦਾ, ਉਹਦੇ ਲਈ ਅਸੀਂ ਕੰਮ ਕਰਾਂਗੇ। ਬਹੁਤ ਨਹੀਂ ਬਹੁਤ ਨੇ ਪਹਿਲਾਂ ਬਜਿੰਦਰ ਸਿੰਘ ਸਾਨੂੰ ਪੱਚੀ ਲੱਖ ਰੁਪਏ ਦੇ ਗਏ ਸੀਗਾ। ਹੁਣ ਵੀ ਉਹ ਉਹਨਾਂ ਉਹਨਾਂ ਵੱਲੋਂ ਇਹ ਹੈ ਵੀ ਜਿੰਨੇ ਪੈਸੇ ਦੀ ਲੋੜ ਆ ਤੁਸੀਂ ਮੇਥੋਂ ਮੈਨੂੰ ਦੱਸੋ, ਮੈਂ ਪੈਸੇ ਦੇਣ ਨੂੰ ਤਿਆਰ ਹਾਂ।
ਅੱਜ ਅਸੀਂ ਆਏ ਹਾਂ ਪਟਿਆਲਾ ਰੋਡ ਦੇ ਉੱਪਰ ਬਣੇ ਅਗਰਵਾਲ ਕਮਿਊਨਿਟੀ ਭਵਨ ਦੇ ਵਿੱਚ, ਜੋ ਕਿ ਦੋ ਹਜ਼ਾਰ ਤੇਰਾਂ ਦੇ ਵਿੱਚ ਸ਼ੁਰੂ ਹੋਇਆ ਸੀ, ਲੇਕਿਨ ਉਸ ਦਾ ਕੰਮ ਉੱਥੇ ਹੀ ਰੁਕ ਗਿਆ ਸੀਗਾ। ਇਸ ਤੋਂ ਬਾਅਦ ਪ੍ਰਧਾਨ ਬਦਲਦੇ ਰਹੇ, ਲੇਕਿਨ ਇਸ ਵੱਲ ਕਿਸੇ ਦਾ ਧਿਆਨ ਨਾ ਗਿਆ। ਤਾਂ ਜਦੋਂ ਹੁਣ ਮੌਜੂਦਾ ਪ੍ਰਧਾਨ ਬਦਰੀ ਜਿੰਦਲ ਜੀ ਬਣੇ ਹਨ ਤਾਂ ਉਸ ਤੋਂ ਬਾਅਦ ਉਹਨਾਂ ਨੇ ਇਸ ਦਾ ਮੁੱਦਾ ਚੁੱਕਿਆ ਅਤੇ ਲਗਾਤਾਰ ਇੱਥੇ ਹੁਣ ਕੰਮ ਚੱਲ ਰਿਹਾ ਹੈ। ਸਾਡੇ ਨਾਲ ਇੱਥੇ ਉਹਨਾਂ ਸੰਸਥਾ ਦੇ ਸਰਪ੍ਰਸਤ ਰਾਜੀਵ ਜਿੰਦਲ ਜੀ ਵੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਸਾਰਾ ਇਸ ਜਗ੍ਹਾ ਦਾ ਇਤਿਹਾਸ ਜਾਣਾਂਗੇ।
ਬੱਦਰੀ ਜੀ ਦੀ ਇੱਕ ਸੋਚ ਸੀਗੀ ਵੀ ਜਦੋਂ ਵੀ ਕਦੇ ਮੈਨੂੰ ਮੌਕਾ ਮਿਲੂਗਾ ਵੀ ਇਹ ਇੱਥੇ ਦੀ ਸੇਵਾ ਕਰਨ ਦਾ, ਤਾਂ ਮੈਂ ਜਿਹੜੇ ਇਹ ਰੁਕੇ ਹੋਏ ਕੰਮ ਨੇ, ਜਿਹੜਾ ਇਸ ਭਾਈਚਾਰੇ ਦੇ ਵਿੱਚ ਕੋਈ ਕਿਸੇ ਕਿਸਮ ਦਾ ਵੀ ਕੋਈ ਗੈਪ ਹੈ, ਉਸ ਨੂੰ ਭਰੂੰਗਾ। ਜਦੋਂ ਬੱਦਰੀ ਜੀ ਨੂੰ ਮੌਕਾ ਮਿਲਿਆ ਤਾਂ ਉਸ ਤੋਂ ਅਗਲੇ ਦਿਨ ਹੀ ਇੱਥੇ ਇੱਥੇ ਕੰਮ ਸ਼ੁਰੂ ਕਰਨ ਦੀਆਂ ਤਿਆਰੀਆਂ ਸ਼ੁਰੂ ਕੀਤੀਆਂ ਗਈਆਂ। ਸਮਾਜ ਬੜਾ ਖੁਸ਼ ਹੈ, ਸਾਰੀ ਅਗਰਵਾਲ ਸਮਾਜ ਦੇ ਵਿੱਚ ਬੜੀ ਇਸ ਗੱਲ ਦੀ ਬੜੀ ਚਰਚਾ ਹੈ, ਖੁਸ਼ੀ ਹੈ, ਖੁਸ਼ੀ ਦੀ ਲਹਿਰ ਹੈ, ਕਿਉਂਕਿ ਜਿਹੜਾ ਉਹ ਭਵਨ ਬਣਿਆ ਸੀਗਾ ਉਸ ਟਾਈਮ ਸੰਗਰੂਰ ਦੀ ਪਾਪੂਲੇਸ਼ਨ ਸਿਰਫ ਵੀਹ ਤੋਂ ਇੱਕੀ ਹਜ਼ਾਰ ਦੀ ਸੀਗੀ ਜਦੋਂ ਜਿਹੜਾ ਬੜੇ ਚੌਂਕ ਦੇ ਵਿੱਚ ਭਵਨ ਬਣਿਆ। ਤਾਂ ਚੰਗੀ ਸੋਚ ਦੇ ਨਾਲ ਕਿ ਪਾਪੂਲੇਸ਼ਨ ਦਾ ਇੰਕਰੀਜ਼ ਹੋਣਾ, ਸ਼ਹਿਰ ਦਾ ਬਾਹਰ ਵੱਲ ਫੈਲਣਾ, ਉਸ ਨੂੰ ਦੇਖਦੇ ਹੋਏ ਇਸ ਭਵਨ ਦਾ ਨਿਰਮਾਣ ਉਸ ਸਮੇਂ ਦੇ ਮੌਜੂਦਾ ਵਿਅਕਤੀਆਂ ਨੇ ਸ਼ੁਰੂ ਕੀਤਾ ਸੀਗਾ। ਤਾਂ ਹੁਣ ਮੈਨੂੰ ਇਸ ਗੱਲ ਦਾ ਨਹੀਂ ਪਤਾ ਵੀ ਬੰਦ ਕਿਉਂ ਹੋਇਆ, ਇਸ ਗੱਲ ਦਾ ਤਾਂ ਮੈਨੂੰ ਨਹੀਂ ਪਤਾ, ਪਰ ਬੱਦਰੀ ਜੀ ਦੀ ਸੋਚ ਲਈ ਕਦਰ ਹੈ ਸਾਡੇ ਮਨ ਦੇ ਵਿੱਚ ਕਿ ਬੱਦਰੀ ਜੀ ਨੇ ਇਸ ਭਵਨ ਦੇ ਵਿੱਚ ਕੰਮ ਚਲਾ ਕੇ ਇਸ ਦੇ ਵਿੱਚ ਜਾਨ ਪਾਈ ਹੈ ਅਤੇ ਇਹ ਭਵਨ ਕੋਈ ਚੰਗੇ ਕੰਮ ਲਈ ਜ਼ਰੂਰ ਵਰਤਿਆ ਜਾਊਗਾ। ਬਹੁਤ ਹੀ ਵਧੀਆ ਇੱਥੇ ਲੋਕਾਂ ਦੇ ਲਈ ਸਹੂਲਤਾਂ ਹੋਣਗੀਆਂ। ਇਸੇ ਮੁੱਦੇ ਨੂੰ ਸੋਚਦੇ ਹੋਏ, ਇਸੇ ਗੱਲ ਨੂੰ ਅੱਗੇ ਰੱਖਦੇ ਹੋਏ ਇਸ ਭਵਨ ਦੀ ਜਿਹੜੀ ਬਚੀ ਹੋਈ ਉਸਾਰੀ ਹੈ ਜਾਂ ਬਚੇ ਹੋਏ ਕੰਮ ਨੇ, ਉਹ ਬੱਦਰੀ ਜੀ, ਉਹਨਾਂ ਦੀ ਟੀਮ, ਸ਼ਹਿਰ ਦੇ ਲੋਕਾਂ ਦਾ ਪੂਰਾ ਸਹਿਯੋਗ ਸਾਨੂੰ ਮਿਲ ਰਿਹਾ ਹੈ। ਸਭ ਤੋਂ ਬੜੀ ਗੱਲ ਸੀ ਵੀ ਬੱਦਰੀ ਜੀ ਨੇ ਆਪਣੀ ਸੋਚ ਅਗਰਵਾਲ ਸਮਾਜ ਦੇ ਲੋਕਾਂ ਦੇ ਵਿੱਚ ਰੱਖੀ ਤਾਂ ਉਹਨਾਂ ਲੋਕਾਂ ਨੇ ਸਾਰਿਆਂ ਨੇ ਬੜਾ ਗਲ ਬੱਕਰੀਆਂ ਪਾ ਕੇ ਬੱਦਰੀ ਨੂੰ ਅਤੇ ਉਸ ਦੀ ਟੀਮ ਨੂੰ ਪਾ ਕੇ ਸਹਿਯੋਗ ਦੇਣ ਦੀ।
ਸਾਨੂੰ ਸਾਡੇ ਅਗਰਵਾਲ ਬ੍ਰਾਹਮਣ ਇੱਕ ਬਹੁਤ ਵਧੀਆ ਮੌਕਾ ਦਿੱਤਾ ਮੈਨੂੰ। ਮੇਰੀ ਸੋਚ ਸੀਗੀ, ਮੈਂ ਬਹੁਤ ਵਾਰੀ ਉਰੇ ਆਉਂਦਾ ਰਹਿੰਦਾ ਸੀਗਾ ਵੀ ਇਹ ਬਿਲਡਿੰਗ ਆਪਾਂ ਨੇ ਕੰਪਲੀਟ ਕਰਨੀ ਆ।
ਜਦੋਂ ਮੈਂ ਬਣਿਆ ਤਾਂ ਉਦੋਂ ਇੱਕ ਹਫ਼ਤੇ ਬਾਅਦ ਹੀ ਅਸੀਂ ਉਰੇ ਆਏ, ਆ ਕੇ ਦੇਖਿਆ ਵੀ ਇਹਦਾ ਬਹੁਤ ਬੁਰਾ ਹਾਲ ਸੀ, ਸੱਪ ਤੁਰੇ ਫਿਰਦੇ ਸੀ ਉਰੇ। ਜਿਹੜਾ ਚੌਂਕੀਦਾਰ ਸੀ ਉਹ ਗੇਟ ਦੇ ਬਾਹਰ ਬੈਠਾ ਸੀਗਾ, ਉਹ ਅੰਦਰ ਆਉਣ ਨੂੰ ਤਿਆਰ ਨਹੀਂ ਸੀਗਾ ਵੀ ਉਰੇ ਇੰਨਾ ਬੁਰਾ ਹਾਲ ਸੀ। ਤਾਂ ਇਹਨੂੰ ਪੂਰੇ ਸਾਰੀ ਪੂਰੀ ਟੀਮ ਨੇ ਕੋਸ਼ਿਸ਼ ਕਰਕੇ ਇਹਦਾ ਕੰਮ ਚਾਲੂ ਕੀਤਾ ਤੇ ਇਹਨੂੰ ਬਹੁਤ ਜਲਦੀ ਛੇ ਮਹੀਨੇ ਦੇ ਵਿੱਚ ਵਿੱਚ ਅਸੀਂ ਕੰਪਲੀਟ ਕਰਕੇ ਲੋਕਾਂ ਲਈ ਤਿਆਰ ਕਰ ਦਾਂਗੇ।
ਕੀ ਫਿਊਚਰ ਪਲਾਨ ਨੇ ਸਰ? ਕੀ ਲੱਗਦਾ ਗਾ ਕਿ ਹੁਣ ਦੋ ਦੂਜੀ ਬਿਲਡਿੰਗ ਤਿਆਰ ਹੋ ਰਹੀ ਹੈ, ਦੂ- ਦੂਜੀ ਦੋ ਮੰਜ਼ਲੀ ਬਿਲਡਿੰਗ ਤਿਆਰ ਹੋ ਰਹੀ ਹੈ, ਅੰਦਰ ਵੀ ਹਾਲ ਹੈ, ਅਨਪਲਸਤਰ ਹੈ, ਹਾਲੇ ਪਲਾਸਟਰ ਦਾ ਕੰਮ ਵੀ ਚੱਲ ਰਿਹਾ ਹੈਗਾ। ਸੁਣਨ ਚ ਆਇਆ ਵੀ ਪੀਜੀਆਈ ਘਾਬਦਾਂ ਵੀ ਨੇੜੇ ਹੈ, ਹੌਸਪੀਟਲ ਦੀ ਵੀ ਤੁਹਾਨੂੰ ਜੋ ਹੈ ਅ, ਇੱਕ ਆਵਾਜ਼ ਆਈ ਹੈ ਕਿ ਹੌਸਪੀਟਲ ਖੁੱਲ੍ਹ ਸਕਦਾ ਹੈ। ਕਿਸ ਪਾਸੇ ਵੱਲ ਜਾ ਰਹੇ ਹੋ?
ਜਦੋਂ ਅਸੀਂ ਇਹਨੂੰ ਮੋ- ਲੈ ਕੇ ਚੱਲੇ ਸੀਗੇ ਉਦੋਂ ਤਾਂ ਧਰਮਸ਼ਾਲਾ ਦੇ ਤੌਰ ਤੇ ਹੀ ਬਣਾਇਆ ਸੀ ਅਸੀਂ ਇਹ, ਤਾਂ ਕਿ ਜਿਹੜੇ ਉੱਤੇ ਕਮਰੇ ਵੀ ਬਣਾਏ ਨੇ ਅਸੀਂ ਬਾਰਾਂ ਤੇਰਾਂ ਕਮਰੇ ਨੇ, ਤਾਂ ਕਿ ਮਰੀਜ਼ਾਂ ਦੇ ਰਹਿਣ ਵਾਸਤੇ ਇਹ ਕਮਰੇ ਸੀਗੇ। ਥੱਲੇ ਹਾਲ ਬਣਾਇਆ ਸੀਗਾ, ਇਸ ਮਕਸਦ ਲਈ ਬਣਾਇਆ ਸੀਗਾ। ਜਲਦੀ ਹੀ ਇਹ ਮ- ਮੰਨ ਲਓ ਜਿਹਦਾ ਜੋ ਕਾਬਦਾ ਹਸਪੀਟਲ ਆ ਕੰਪਲੀਟ ਚੱਲ ਪਿਆ ਤਾਂ ਇਹ ਲੋਕਾਂ ਦੇ ਬਹੁਤ ਵਧੀਆ ਕੰਮ ਆਊਗਾ। ਨੇ ਪਿੱਛੇ ਜਗ੍ਹਾ ਲੈਣ ਦੀ ਵੀ ਸੋਚ ਰਹੇ ਹਾਂ, ਕੁਝ ਬੰਦੇ ਡੋਨਰ ਇਹੋ ਜਿਹੇ ਨੇ ਜਿਹੜੇ ਸਾਨੂੰ ਇਹ ਕਹਿ ਰਹੇ ਨੇ ਵੀ ਸਾਨੂੰ ਦੋ ਕਿੱਲੇ ਜਗ੍ਹਾ ਪਿੱਛੇ ਲੈ ਕੇ ਹੋਰ ਦੇ ਦਿੰਦੇ ਹਾਂ, ਉੱਥੇ ਕਮਰੇ ਬਣਾ ਸਕਦੇ ਹਾਂ, ਹੋਰ ਰੈਸਟ ਬਣਾ ਸਕਦੇ ਹਾਂ, ਬਾਥਰੂਮ ਵਗੈਰਾ ਬਣਾ ਸਕਦੇ ਹਾਂ ਲੋਕਾਂ ਵਾਸਤੇ। ਮੈਂ ਮਿੰਨੀ ਮੈਰਿਜ ਪੈਲਸ ਵੀ ਬਣਾ ਸਕਦੇ ਹਾਂ ਇਹਨੂੰ ਆਪਾਂ ਲੋਕਾਂ ਦੇ ਗਰੀਬਾਂ ਵਾਸਤੇ, ਤਾਂ ਕਿ ਉਰੇ ਲੋਕ ਮੈਰਿਜ ਕਰ ਸਕਣ ਆਪਣੇ। ਬਹੁਤ ਇਹੋ ਜਿਹੇ ਪਲੈਨਿੰਗ ਨੇ, ਦੇਖ ਕੇ ਮੈਨੂੰ ਕੰਪਲੀਟ ਹੋਣ ਤੋਂ ਬਾਅਦ ਆਪਾਂ ਦੇਖਾਂਗੇ ਵੀ ਇੱਥੇ ਕੀ ਹੋ ਸਕਦਾ। ਉੱਥੇ ਪਿਛਲੇ ਕਈ ਸਾਲਾਂ ਤੋਂ ਬਹੁਤ ਕੁਝ ਕੰਮ ਹੋਣ ਵਾਲਾ ਸੀਗਾ, ਜੋ ਕਿ ਅਸੀਂ ਸਾਡੀ ਟੀਮ ਨੇ ਸਾਰੇ ਸਾਰੇ ਮੈਂਬਰਾਂ ਨੇ ਸਹਿਯੋਗ ਦਿੱਤਾ, ਬਹੁਤ ਕੰਮ ਹੋ ਗਏ ਉੱਥੇ। ਤਿੰਨ ਨਵੀਆਂ ਦੁਕਾਨਾਂ ਵੀ, ਸ਼ੋਪ ਵੀ ਕੱਢ ਰਹੇ ਹਾਂ ਅਸੀਂ ਅਤੇ ਹਾਲ ਵੀ, ਮੀਟਿੰਗ ਹਾਲ ਵੀ ਤਿਆਰ ਕਰ ਰਹੇ ਹਾਂ ਅਤੇ ਬਹੁਤ ਵਧੀਆ ਕੰਮ ਹੋ ਰਹੇ ਨੇ ਅਤੇ ਅੱਗੇ ਨੂੰ ਵੀ ਸਾਡੀ ਸੋਚ ਆ ਵੀ ਬਹੁਤ ਵਧੀਆ ਕੰਮ ਕਰਾਂਗੇ। ਇਸ ਤੋਂ ਬਾਅਦ ਸਾਡਾ ਜੋ ਅਗਲਾ ਟਾਰਗੇਟ ਆ ਬੜਾ ਚੌਂਕ ਆ, ਜਿਹਨੂੰ ਕਿ ਬਹੁਤ ਬੁਰਾ ਹਾਲ ਆ ਉਹਦਾ, ਉਹਦੇ ਲਈ ਅਸੀਂ ਕੰਮ ਕਰਾਂਗੇ। ਬਹੁਤ ਜਲਦੀ ਉਹ ਕੰਮ ਸ਼ੁਰੂ ਕਰਨ ਜਾ ਰਹੇ ਹਾਂ। ਜਦੋਂ ਵੱਲੋਂ ਬਹੁਤ ਸਹਿਯੋਗ ਮਿਲ ਰਿਹਾ, ਜਿਹਦੇ ਕੋਲ ਵੀ ਅਸੀਂ ਜਾਂਦੇ ਹਾਂ ਕਿਸੇ ਵੱਲੋਂ ਕੋਈ ਕਮੀ ਨਹੀਂ ਹੈਗੀ, ਪੈਸੇ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਕਰੀਬ ਇਹਦੇ ਉੱਤੇ ਡੇਢ ਕਰੋੜ ਦੇ ਉੱਤੇ ਖਰਚਾ ਆਊਗਾ। ਇਹ ਸਾਰੀ ਮੈਂ ਮੇਰੀ ਸੋਚ ਆ ਵੀ ਸ਼ਾਇਦ ਸਾਨੂੰ ਪੈਸੇ ਦੀ ਕਦੇ ਕੋਈ ਪ੍ਰੋਬਲਮ ਨਹੀਂ ਆਊਗੀ।
ਕਿਸੇ ਰਾਜਨੀਤਿਕ ਬੰਦੇ ਵੱਲੋਂ, ਕਿਸੇ ਮੰਤਰੀ ਸੰਤਰੀ ਵੱਲੋਂ ਕੋਈ ਫੰਡ ਦੀ ਆਸ ਹੈ ਜਾਂ ਕਿਸੇ ਨੇ ਕਿਹਾ ਹੈਗਾ ਵੀ ਅਸੀਂ ਦੇ ਸਕਦੇ ਹਾਂ ਤੁਹਾਨੂੰ ਜਾਂ ਦੇਵਾਂਗੇ?
ਨਹੀਂ, ਬਹੁਤ ਨੇ। ਪਹਿਲਾਂ ਬਜਿੰਦਰ ਸਿੰਘ ਸਾਨੂੰ ਪੱਚੀ ਲੱਖ ਰੁਪਏ ਦੇ ਗਿਆ ਸੀਗਾ। ਹੁਣ ਵੀ ਉਹ ਉਹਨਾਂ ਉਹਨਾਂ ਵੱਲੋਂ ਇਹ ਹੈ ਵੀ ਜਿੰਨੇ ਪੈਸੇ ਦੀ ਲੋੜ ਆ ਤੁਸੀਂ ਮੇਥੋਂ ਮੈਨੂੰ ਦੱਸੋ, ਮੈਂ ਪੈਸੇ ਦੇਣ ਨੂੰ ਤਿਆਰ ਹਾਂ। ਹੋਰ ਸਭ ਬਹੁਤ ਇਹੋ ਜਿਹੇ ਲੀਡਰ ਨੇ ਜਿਹੜੇ ਕੋਈ ਪੈਸੇ ਪੂਸੇ ਦੀ ਕਿਸੇ ਗੱਲ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਬਹੁਤ ਇਹੋ ਜਿਹੇ ਸਾਡੇ ਮੰਨ ਲਓ ਮੈਂਬਰ ਨੇ, ਮੰਡੀ ਦੇ ਆੜ੍ਹਤੀਏ ਨੇ, ਇੱਕ ਸੈਲਰ ਮਾਲਕ ਆ, ਉਹ ਕਹਿੰਦਾ ਵੀ ਉਹਨੇ ਸਾਨੂੰ ਦੋ ਕਮਰਿਆਂ ਦੇ ਪੈਸੇ ਦਿੱਤੇ ਨੇ ਚਾਰ ਲੱਖ ਰੁਪਇਆ। ਉਹਨੇ ਇਹ ਵੀ ਕਿਹਾ ਵੀ ਜੇ ਸਾਨੂੰ ਤੁਹਾਨੂੰ ਹੋਰ ਲੋੜ ਆ ਤਾਂ ਮੈਥੋਂ ਪੰਜ ਸੱਤ ਦਸ ਲੱਖ ਰੁਪਇਆ ਲੈ ਲਓ, ਕੋਈ ਪ੍ਰੋਬਲਮ ਨਹੀਂ ਹੈਗੀ।
ਦੇਖੋ, ਇਹਦੇ 'ਚ ਸਭ ਤੋਂ ਵੱਡਾ ਜਿਹੜਾ ਯੋਗਦਾਨ ਹੈਗਾ ਉਹ ਹੈਗਾ ਅਗਰਵਾਲ ਸਮਾਜ ਦੀ ਸਰਬਸੰਮਤੀ। ਵੀਰ ਜੀ ਨੂੰ ਜੋ ਪ੍ਰਧਾਨ ਚੁਣਿਆ ਤਾਂ ਸਰਬਸੰਮਤੀ ਨਾਲ ਪ੍ਰਧਾਨ ਚੁਣਿਆ ਗਿਆ ਅਤੇ ਉਹਦੇ 'ਚ ਆ ਕੇ ਜੋ ਅਸੀਂ ਪੋਜੀਸ਼ਨ ਦੇਖਦੇ ਹਾਂ ਆਮ ਤੌਰ 'ਤੇ ਸੰਸਥਾਵਾਂ 'ਚ ਹੁੰਦੀ ਹੈ, ਹੈ ਨਾ, ਗਰੁੱਪਬਾਜੀ ਕਈ ਵਾਰੀ ਆ ਜਾਂਦੀ ਹੈ। ਸਰਬਸੰਮਤੀ 'ਚ ਆ ਕੇ ਸਾਨੂੰ ਇੱਕ ਹੌਸਲਾ ਮਿਲਿਆ, ਸਾਨੂੰ ਸਾਰੇ ਪਾਸੇ ਪੂਰਾ ਸਹਿਯੋਗ ਮਿਲ ਰਿਹਾ ਹੈਗਾ। ਜਿਵੇਂ ਇਸੇ ਆਪਾਂ ਕਮਿਊਨਿਟੀ ਭਵਨ ਦੀ ਗੱਲ ਕਰ ਰਹੇ ਹਾਂ, ਇਸ ਕਮਿਊਨਿਟੀ ਭਵਨ ਦਾ ਕੰਮ ਚੱਲ ਰਿਹਾ ਅਤੇ ਅਗਰਵਾਲ ਸਭਾ ਸੁਨਾਮੀ ਗੇਟ ਵਾਲੀ ਦੇ ਵਿੱਚ ਕੰਮ ਚੱਲ ਰਿਹਾ, ਮੀਟਿੰਗ ਹਾਲ ਬਣ ਰਿਹਾ ਜਾਂ ਹੋਰ ਕੋਈ ਕੰਮ ਪੈਂਡਿੰਗ ਸੀ ਉਹ ਚੱਲ ਰਹੇ ਨੇ। ਜਿਵੇਂ ਪ੍ਰਧਾਨ ਜੀ ਦੱਸ ਰਹੇ ਸੀ ਕਿ ਚੌਂਕ ਨੂੰ ਬੜੀ ਛੇਤੀ ਅਸੀਂ ਰੈਨੋਵੇਟ ਕਰਨ ਜਾ ਰਹੇ ਹਾਂ, ਬੀਜੇ ਚੌਂਕ ਨੂੰ, ਠੀਕ ਹੈ। ਬੀਜੇ ਚੌਂਕ ਦਾ ਜੋ ਨਾਮ ਹੈ ਉਹ ਬੀਜੇ ਚੌਂਕ ਹੀ ਰਹੇਗਾ ਅਤੇ ਅਗਰਵਾਲ ਸਭਾ ਦੇ ਵੱਲੋਂ ਉਸ ਨੂੰ ਵਧੀਆ ਸੁਚੱਜੇ ਢੰਗ ਦੇ ਨਾਲ ਰੈਨੋਵੇਟ ਕੀਤਾ ਜਾਊਗਾ। ਜਿਵੇਂ ਹੁਣ ਉੱਥੇ ਪੋਜੀਸ਼ਨ ਹੈ, ਕੋਈ ਦਰਖਤ ਨੇ ਜਾਂ ਹੋਰ ਨੇ ਜਿਨ੍ਹਾਂ ਕਰਕੇ ਥੋੜ੍ਹੀ ਜਿਹੀ ਸਾਨੂੰ ਦਿੱਕਤਾਂ ਆਉਂਦੀਆਂ ਸੀ, ਉਹਨਾਂ ਦੀ ਟ੍ਰੀਮਿੰਗ ਵੀ ਕਰਾਈ ਹੈ। ਜੇ ਲੋੜ ਪਈ ਤਾਂ ਉਹਨਾਂ ਦੀ ਹੋਰ ਥੋੜ੍ਹੀ ਬਹੁਤੀ ਟ੍ਰੀਮਿੰਗ ਕਰਵਾਈ ਜਾ ਸਕਦੀ ਹੈ। ਸਾਈਡ 'ਤੇ ਗਰਿੱਲ ਲੱਗੀ ਵੀ ਹੈ ਜਿੱਥੇ ਲੋਕ ਬੋਰਡ ਵਗੈਰਾ ਲਾ ਦਿੰਦੇ ਨੇਗੇ ਅਤੇ ਉਹ ਲੁੱਕ ਖਤਮ ਹੋ ਜਾਂਦੀ ਹੈ। ਅਸੀਂ ਉਹ ਗਰਿੱਲ ਵਗੈਰਾ ਤੜਵਾ ਕੇ ਉਹਨੂੰ ਬੜੇ ਅੱਛੇ ਢੰਗ ਨਾਲ ਚੰਗੇ ਆਰਕੀਟੈਕਟ ਦੀ ਰਾਏ ਲੈ ਕੇ ਉਸ ਨੂੰ ਵਧੀਆ ਲਾਈਟਿੰਗ, ਫਾਊਂਟੇਨਸ ਵਗੈਰਾ ਲਵਾ ਕੇ ਉਸ ਚੌਂਕ ਨੂੰ ਨਿਖਾਰਾਂਗੇ। ਅਤੇ ਇਹਦੇ ਲਈ ਸਭ ਤੋਂ ਵੱਡੀ ਜਿਹੜੀ ਗੱਲ ਹੈ ਉਹ ਸਾਨੂੰ ਅਗਰਵਾਲ ਭਾਈਚਾਰੇ ਦੇ ਸਹਿਯੋਗ ਦੇ ਨਾਲ ਨਾਲ ਸਾਨੂੰ ਸ਼ਹਿਰ ਦੀਆਂ ਹੋਰ ਵੀ ਧਾਰਮਿਕ ਸਮਾਜਿਕ ਜਥੇਬੰਦੀਆਂ ਸਾਰੀਆਂ ਸਹਿਯੋਗ ਦੇ ਰਹੀਆਂ ਨੇ ਵੀ ਕਿਸੇ ਤਰ੍ਹਾਂ ਦੇ ਸਹਿਯੋਗ ਦੀ ਲੋੜ ਹੈ ਤਾਂ ਉਹ ਬਿਲਕੁਲ ਸੌ ਪਰਸੈਂਟ, ਜਿਵੇਂ ਤੁਸੀਂ ਕਹਿ ਰਹੇ ਸੀ ਕਿ ਜਦੋਂ ਕੋਈ ਬੰਦਾ ਕੰਮ ਸਹੀ ਕਰਦਾ ਨਾ ਤਾਂ ਉਹਨੂੰ ਸਹਿਯੋਗ ਵੀ ਮਿਲਦਾ ਹੈਗਾ, ਹੈ ਨਾ। ਤਾਂ ਸਮਾਜ ਦੇ ਵਿੱਚ ਦਿਖ ਰਿਹਾ ਹੈਗਾ ਵੀ ਜੋ ਬੱਦਰੀ ਜੀ ਪ੍ਰਧਾਨ ਨੇ ਇੱਕ ਅੱਛਾ ਕੰਮ ਕਰ ਰਹੇ ਨੇਗੇ ਅਤੇ ਕਿਸੇ ਤਰ੍ਹਾਂ ਦਾ ਕੋਈ ਪ੍ਰੋਬਲਮ ਨਹੀਂ ਆਉਂਦੀ ਕੰਮ ਦੇ ਵਿੱਚ, ਤਾਂ ਸਾਨੂੰ ਵੱਧ ਚੜ੍ਹ ਕੇ ਸਹਿਯੋਗ ਮਿਲ ਰਿਹਾ। ਤੁਸੀਂ ਰਾਜਨੀਤਿਕ ਗੱਲ ਕਰ ਰਹੇ ਸੀਗੇ ਤਾਂ ਬਿਲਕੁਲ ਠੀਕ ਹੈ, ਜਦੋਂ ਬਜਿੰਦਰ ਜੀ ਐਮ ਪੀ ਸੀ ਸਾਨੂੰ ਪੱਚੀ ਲੱਖ ਰੁਪਏ ਉਹਨਾਂ ਨੇ ਉਸ ਐਮ ਪੀ ਲੈਂਡ ਦੇ ਫੰਡ ਦੇ ਵਿੱਚੋਂ ਦਿੱਤਾ। ਅਤੇ ਹੁਣ ਆਮ ਆਦਮੀ ਪਾਰਟੀ ਸਰਕਾਰ ਹੈ, ਜੇ ਅਸੀਂ ਕਿਸੇ ਐਮ ਪੀ ਕੋਲੇ ਜਾਂ ਕਿਸੇ ਮੰਤਰੀ ਸਾਹਿਬ ਨੂੰ ਉਰੇ ਬੁਲਾਵਾਂਗੇ, ਓਨਰ ਕਰਾਂਗੇ ਤਾਂ ਨੇਚਰਲੀ ਹੈ ਵੀ ਉਹ ਸਾਨੂੰ ਲੋੜ ਮੁਤਾਬਿਕ ਫੰਡ ਜ਼ਰੂਰ ਦੇਣਗੇ। ਇਹ ਸਾਡੀ ਆਸ ਹੈ, ਸਾਨੂੰ ਉਮੀਦ ਵੀ ਹੈਗੀ ਹੈ ਅਤੇ ਬਕਾਇਦਾ ਦੇਣਾ ਵੀ ਚਾਹੀਦਾ। ਪਾਰਟੀਬਾਜ਼ੀ ਵਾਲਾ ਕੋਈ ਮਸਲਾ ਨਹੀਂ ਹੈ। ਜੇ ਹੁਣ ਮੈਂ ਅਗਰਵਾਲ ਸਭਾ ਦੀ ਗੱਲ ਕਰਾਂ, ਅਗਰਵਾਲ ਸਭਾ ਦੇ ਵਿੱਚ ਐਸੇ ਮੈਂਬਰ ਵੀ ਨੇ ਜਿਹੜੇ ਬੀਜੇਪੀ ਦੇ ਸਮਰਥਕ ਨੇ, ਬੀਜੇਪੀ ਨੂੰ ਬਹੁਤ ਅੱਛੇ ਅੱਛੇ ਅਹੁਦਿਆਂ 'ਤੇ ਬੈਠੇ ਨੇਗੇ, ਕਾਂਗਰਸ ਪਾਰਟੀ ਦੇ ਲੀਡਰ ਵੀ ਨੇ, ਆਮ ਆਦਮੀ ਪਾਰਟੀ ਦੇ ਲੀਡਰ ਵੀ ਨੇ, ਅਕਾਲੀ ਦਲ ਦੇ ਵਿੱਚ ਵੀ ਉਹ ਵਰਕਰ ਨੇ, ਉੱਚੇ ਉੱਚੇ ਅਹੁਦਿਆਂ 'ਤੇ ਬੈਠੇ ਨੇਗੇ, ਜਾਂ ਬਾਬੂ ਪ੍ਰਕਾਸ਼ ਚੰਦ ਗਰਗ ਜੀ ਨੇ ਜਾਂ ਹੋਰ ਨੇ ਜਿੰਨੇ ਵੀ ਨੇਗੇ ਨਾ, ਜਾਂ ਸਾਡੇ ਬੀਜੇਪੀ ਦੇ ਸਰਜੀਵਨ ਜਿੰਦਲ ਜੀ ਨੇਗੇ, ਤਾਂ ਆਮ ਆਦਮੀ ਪਾਰਟੀ ਦੇ ਅੱਛੇ ਅੱਛੇ ਲੀਡਰ ਨੇਗੇ ਜਿਹੜੇ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਨੇਗੇ, ਸਮਾਜਿਕ ਨੇਗੇ, ਅਗਰਵਾਲ ਸਮਾਜ ਦੇ ਨਾਲ ਜੁੜੇ ਹੋਏ ਨੇ। ਤਾਂ ਉੱਥੇ ਆ ਕੇ ਜਿਹੜੀ ਇਹ ਸਭਾ ਗੀ, ਇਹ ਇੱਕ ਅਗਰਵਾਲ ਸਭਾ ਗੀ, ਨਾ ਕਿ ਕਿਸੇ ਪਾਰਟੀ ਦਾ ਉਹ ਹੈਗਾ। ਇਹਦੇ ਵਿੱਚ ਸਭ ਦਾ ਜੀ ਆਇਆਂ ਨੂੰ ਹੈ।
ਆਪਾਂ ਦੇਖਿਆ ਹੈਗਾ ਉਦੋਂ ਉਦੋਂ ਜਦੋਂ ਤੁਹਾਡੇ ਪ੍ਰੋਗਰਾਮ ਸੀ ਤਾਂ ਕਾਫੀ ਲੀਡਰ ਵੀ ਆਏ ਸਨ, ਅਲੱਗ-ਅਲੱਗ ਪਾਰਟੀਆਂ ਦੇ ਲੀਡਰ ਵੀ ਆਏ ਸਨ।
ਬਿਲਕੁਲ ਬਿਲਕੁਲ, ਦੇਖੋ ਅਸੀਂ ਪਹਿਲਾਂ ਕਹਿੰਦੇ ਵੀ ਜਿਹੜੀ ਇਹ ਸਭਾ ਗੀ ਇੱਕ ਸਮਾਜਿਕ ਸਭਾ ਗੀ, ਠੀਕ ਹੈ। ਜੋ ਇਸ ਦਾ ਪ੍ਰਧਾਨ ਚੁਣਿਆ ਜਾਂਦਾ ਹੈਗਾ ਉਹ ਉਹਨੂੰ ਪਾਰਟੀਬਾਜ਼ੀ ਤੋਂ ਉੱਠ ਕੇ ਹੀ ਉਹ ਸਾਰੇ ਕੰਮ ਕਰਦਾ ਹੈਗਾ। ਅਤੇ ਜੇ ਹੁਣ ਅਸੀਂ ਕਹੀਏ ਵੀ ਅਸੀਂ ਪ੍ਰਧਾਨ ਆ, ਮੰਨ ਲਓ ਮੈਂ ਸੋਚ ਲਵਾਂ ਵੀ ਮੈਂ ਤਾਂ ਇਸ ਪਾਰਟੀ ਨਾਲ ਜੁੜਿਆ ਹੋਇਆ ਗਾ, ਤਾਂ ਉਹ ਕੋਈ ਵਧੀਆ ਗੱਲ ਨਹੀਂ ਹੈਗੀ। ਸਮਾਜਿਕ ਤੌਰ 'ਤੇ ਅਸੀਂ ਕੰਮ ਲੈਣਾ ਤਾਂ ਸਾਰੀਆਂ ਪਾਰਟੀਆਂ ਨੂੰ ਅਸੀਂ ਨਾਲ ਲੈ ਕੇ ਚੱਲਦੇ ਹਾਂ ਅਤੇ ਸਾਨੂੰ ਉਮੀਦ ਹੈ ਵੀ ਜਿਹੜੀਆਂ ਸਾਡੀਆਂ ਮੌਜੂਦਾ ਸਰਕਾਰਾਂ ਨੇ ਜਾਂ ਆਉਣ ਵਾਲੀਆਂ ਹੋਣਗੀਆਂ ਤਾਂ ਉਹ ਸਾਨੂੰ ਵੱਧ ਤੋਂ ਵੱਧ ਸਹਿਯੋਗ ਜ਼ਰੂਰ ਦੇਣਗੀਆਂ।
ਕੋਲ ਇੱਕ ਤੁਹਾਨੂੰ ਫਿਰ ਇੱਕ ਵਾਰ ਫੇਰ ਤੋਂ ਤਸਵੀਰਾਂ ਵਿਖਾ ਦਈਏ ਕਿ ਇਹ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਵੱਡੀ ਜਗ੍ਹਾ ਹੈ ਤੇ ਅੱਗੇ ਜਾ ਕੇ ਇਹਦੇ ਘਾਵਦਾ ਪੀਜੀਆਈ ਵੀ ਹੈ। ਇਸ ਪੀਜੀਆਈ ਦੇ ਵਿੱਚ ਹਲੇ ਪ੍ਰੋਪਰ ਓਪੀਡੀ ਨਹੀਂ ਚੱਲੀ, ਜਦੋਂ ਓਪੀਡੀ ਚੱਲ ਗਈ ਤਾਂ ਇੱਥੇ ਮਰੀਜ਼ਾਂ ਦੀ ਗਿਣਤੀ ਵੱਧ ਜਾਣੀ ਹੈ। ਤੇ ਪ੍ਰਧਾਨ ਜੀ ਦੱਸ ਰਹੇ ਸਨ ਕਿ ਇਕੱਲੇ ਕਮਰਿਆਂ ਦੇ ਨਾਲ ਹੀ ਨਹੀਂ ਸਰਨਾ, ਜਿਸ ਤਰ੍ਹਾਂ ਜਗ੍ਹਾ ਵੱਧ ਹੈ ਤਾਂ ਉਰੇ ਹਾਲ ਵੀ ਬਣਾਏ ਜਾਣਗੇ। ਤਾਂ ਜੇਕਰ ਗੱਲ ਕੀਤੀ ਜਾਵੇ ਤਾਂ ਕਿਸੇ ਵੱਲੋਂ ਸਵਾ ਦੋ ਕਿੱਲੇ ਜ਼ਮੀਨ ਹੈ ਜੋ ਉਹਨਾਂ ਨੇ ਦਾਨ ਕਰਨ ਬਾਰੇ ਵੀ ਉਹ ਕਹਿ ਰਹੇ ਹਨ ਕਿ ਜੇ ਅਜਿਹਾ ਹੀ ਉਪਰਾਲਾ ਵਧੀਆ ਤਰੀਕੇ ਨਾਲ ਕੀਤਾ ਗਿਆ ਤਾਂ ਹੋ ਸਕਦਾ ਜੇ ਜਗ੍ਹਾ ਘਟਦੀ ਨਜ਼ਰ ਆਈ ਤਾਂ ਉਹਨਾਂ ਵੱਲੋਂ ਜਗ੍ਹਾ ਵੀ ਦਾਨ ਕੀਤੀ ਜਾ ਸਕਦੀ ਹੈ ਅਤੇ ਜਿੱਥੇ ਕਿ ਵਧੀਆ ਤਰੀਕੇ ਨਾਲ ਹੋਲ ਬਣ ਸਕਦੇ ਹਨ। ਪ੍ਰਧਾਨ ਜੀ ਦੱਸ ਰਹੇ ਹਨ ਕਿ ਅਲੱਗ-ਅਲੱਗ ਪਾਰਟੀਆਂ ਦੇ ਜਥੇਬੰਦਕ ਆਗੂ, ਅਹੁਦੇਦਾਰ, ਮਿਨਿਸਟਰ ਅਤੇ ਮੌਜੂਦਾ ਸਰਕਾਰ ਦੇ ਵੀ ਆਗੂ ਇਹਨਾਂ ਦੇ ਨਾਲ ਜੁੜੇ ਹੋਏ ਹਨ। ਉਹਨਾਂ ਨੇ ਵੀ ਕਦੇ ਇਹਨਾਂ ਨਾਲ ਇਹ ਗੱਲ ਨਹੀਂ ਕਹੀ ਕਿ ਸਾਡਾ ਕੋਈ ਪ੍ਰਚਾਰ ਕੀਤਾ ਜਾਵੇ। ਉਹ ਆਂਦੇ ਆਣ ਆਉਂਦੇ ਹਨ ਅਤੇ ਜੋ ਹੈਲਪ ਹੈ ਉਹਨਾਂ ਵੱਲੋਂ ਕੀਤੀ ਜਾਂਦੀ ਹੈ ਅਤੇ ਪ੍ਰਧਾਨ ਜੀ ਵੱਲੋਂ ਕਦੇ ਵੀ ਕਿਸੇ ਪਾਰਟੀ ਦਾ ਨਾ ਤਾਂ ਵਿਰੋਧ ਕੀਤਾ ਜਾਵੇਗਾ, ਨਾ ਹੀ ਆਪਣੇ ਭਾਈਚਾਰੇ ਨੂੰ ਇਹ ਕਿਹਾ ਜਾਵੇਗਾ ਕਿ ਮੇਰੇ ਸਮਰਥਨ ਦੇ ਨਾਲ ਇਸ ਨੂੰ ਵੋਟ ਪਾਈ ਜਾਵੇ। ਸੰਗਰੂਰ ਤੋਂ Gurmeet Singh, daily post Punjab.